जब तक सूरज चांद रहेगा, जब तक सूरज चांद रहेगा।
ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਦੀ ਇੱਛਾ ਦੇ ਪਾਵਨ ਪ੍ਰੇਰਣਾ ਤੇ ਚੱਲਦੇ ਹੋਏ ਜੋ ਅੱਜ ਮਾਤਾ ਜੀ ਦਾ ਸਰੀਰ ਦਾਨ ਹੋਇਆ ਹੈ, ਇਹ ਬਹੁਤ ਹੀ dera sacha sauda ਦੀ ਇੱਕ ਲੰਬੀ ਸੋਚ ਹੈ ਕਿ ਜੋ ਅੱਜ ਕੱਲ੍ਹ ਜੋ ਬਹੁਤ ਹੀ ਖਤਰਨਾਕ ਬਿਮਾਰੀਆਂ ਸਾਡੇ ਸਮਾਜ ਵਿੱਚ ਆ ਰਹੀਆਂ ਹਨ, ਉਹ ਸਾਡੇ ਬੱਚੇ ਜੋ MBBS ਕਰਕੇ ਡਾਕਟਰ ਬਣਨਗੇ।
ਸਰੀਰਦਾਨੀ ਸੱਚਖੰਡ ਵਾਸੀ ਮਾਤਾ ਬਲਵੰਤ ਕੌਰ ਜੀ ਅਮਰ ਹੈ, ਅਮਰ ਹੈ। ਸਰੀਰਦਾਨੀ ਸੱਚਖੰਡ ਵਾਸੀ ਮਾਤਾ ਬਲਵੰਤ ਕੌਰ ਜੀ ਅਮਰ ਹੈ, ਅਮਰ ਹੈ। ਜਬ ਤੱਕ ਸੂਰਜ ਚਾਂਦ ਰਹੇਗਾ, आपका ਨਾਮ ਰਹੇਗਾ। ਜਬ ਤੱਕ ਸੂਰਜ ਚਾਂਦ ਰਹੇਗਾ, आपका ਨਾਮ ਰਹੇਗਾ।
ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇਨਸਾਨ ਦੀ ਪਵਿੱਤਰ ਰਹਿਨੁਮਾਈ ਹੇਠ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ 162 ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਅਮਰ ਸੇਵਾ ਮੁਹਿੰਮ ਦੇ ਤਹਿਤ ਅੱਜ ਬਲਾਕ ਬਠਿੰਡਾ ਵਿੱਚ 110ਵਾਂ ਸਰੀਰ ਦਾਨ ਹੋਇਆ। ਬਲਾਕ ਬਠਿੰਡਾ ਦੇ ਏਰੀਆ ITI ਦੇ ਡੇਰਾ ਸ਼ਰਧਾਲੂ ਅਤੇ 85 ਮੈਂਬਰ ਪੰਜਾਬ ਗੁਰਦੇਵ ਸਿੰਘ ਇਨਸਾਂ ਵੱਲੋਂ ਆਪਣੇ ਮਾਤਾ ਬਲਵੰਤ ਕੌਰ ਇਨਸਾਂ ਦੀ ਦੇਹਾਂਤ ਤੋਂ ਬਾਅਦ ਉਹਨਾਂ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕੀਤਾ ਗਿਆ। ਪ੍ਰਾਪਤ ਵੇਰਵਿਆਂ ਮੁਤਾਬਕ ਸੇਵਾਦਾਰ ਮਾਤਾ ਬਲਵੰਤ ਕੌਰ ਇੰਸਾ, ਗਲੀ ਨੰਬਰ 4, ਹਰਬੰਸ ਨਗਰ, ਬਠਿੰਡਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਬੇਟੇ ਗੁਰਦੇਵ ਸਿੰਘ ਇੰਸਾ, 85 ਮੈਂਬਰ ਪੰਜਾਬ, ਭੋਲਾ ਸਿੰਘ ਇੰਸਾ, ਜਸਪਾਲ ਸਿੰਘ ਇੰਸਾ, ਬੇਟੀ ਗੇਜਵੀਰ ਕੌਰ ਇੰਸਾ, ਜਵਾਈ ਬਲਵੀਰ ਸਿੰਘ ਇੰਸਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਮ੍ਰਿਤਕ ਸਰੀਰ ਨੂੰ ਮੈਡੀਕਲ ਖੋਜਾਂ ਲਈ ਸ਼੍ਰੀ ਰਾਮ ਮੂਰਤੀ ਸਮਾਰਕ Institute of Medical Science, Bareilly, Uttar Pradesh ਨੂੰ ਦਾਨ ਕੀਤਾ ਗਿਆ।
ਮਾਤਾ ਬਲਵੰਤ ਕੌਰ ਇੰਸਾਂ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ ਅਤੇ ਮਾਤਾ ਬਲਵੰਤ ਕੌਰ ਇੰਸਾਂ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਮ੍ਰਿਤਕ ਦੀ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਵੱਡੀ ਗਿਣਤੀ ਵਿੱਚ ਬੁਲਾਗੀ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ।
ਦਾਨੋ ਸਤਿਗੁਰੂ ਤੇਰੇ ਆਸਰਾ। ਗੁਰਦੇਵ ਸਿੰਘ ਜੀ ਇੰਸਾਂ 85 ਮੈਂਬਰ ਪੰਜਾਬ ਤੇ ਮਾਤਾ ਜੀ ਅੱਜ ਦੁਪਹਿਰ ਵੇਲੇ ਚੋਲਾ ਛੱਡ ਗਏ ਸਨ, ਤਾਂ ਸਮੂਹ ਸਾਧ ਸੰਗਤ ਕਾਫੀ ਵੱਡੀ ਤਾਦਾਦ ਦੇ ਵਿੱਚ ਇਕੱਤਰ ਹੋਈ ਔਰ ਪੂਰੇ ਪਰਿਵਾਰ ਨੇ ਰਿਸ਼ਤੇਦਾਰ ਸਾਹਿਬਾਨਾਂ ਦੇ ਸਹਿਯੋਗ ਨਾਲ ਜੋ ਡੇਰਾ ਸੱਚਾ ਸੌਦਾ ਸੰਸਥਾ ਮਾਨਵਤਾ ਭਲਾਈ ਦੇ 162 ਕੰਮ ਕਰ ਰਿਹਾ, ਉਹਨਾਂ ਦੇ ਵਿੱਚੋਂ ਮੇਜਰ ਕੰਮ ਹੈ ਜੋ ਬੋਡੀ ਡੋਨੇਟ ਦਾ, ਉਹ ਪਰਿਵਾਰ ਨੇ ਰਿਸ਼ਤੇਦਾਰ ਸਾਹਿਬਾਨਾਂ ਦੀ ਮਦਦ ਦੇ ਨਾਲ ਗੁਰੂ ਜੀ ਦੀ ਸਿੱਖਿਆ ਮੁਤਾਬਕ ਉਹਨਾਂ ਦਾ ਸਰੀਰ ਦਾਨ ਕੀਤਾ। ਆਪ ਜੀ ਨੂੰ ਪਤਾ ਹੀ ਹੈ ਕਿ ਸੰਸਥਾ ਮਾਨਵਤਾ ਭਲਾਈ ਦੇ ਕੰਮ ਕਰ ਰਹੀ ਹੈ, ਤਾਂ ਜਿਹੜਾ ਬੋਡੀ ਡੋਨੇਟ ਇਹ ਮਤਲਬ ਆਉਣ ਵਾਲੀ ਜਿਹੜੀਆਂ ਬੱਚੇ ਆ, ਜਿਹੜੇ ਮਤਲਬ ਸਾਇੰਸ ਦੇ ਵਿੱਚ ਅਗਾਂਹ ਵਧੂ ਸੋਚ ਹੈ ਜਿਹੜੀ ਦਰਬਾਰ ਦੀ, ਤਾਂ ਕਿ ਆਉਣ ਵਾਲੀਆਂ ਬਿਮਾਰੀਆਂ ਦੇ ਵਿੱਚੋਂ ਸਮਾਜ ਨੂੰ ਬਚਾਇਆ ਜਾ ਸਕੇ। ਤਾਂ ਮਾਨਵਤਾ ਭਲਾਈ ਦਾ ਇੱਕ ਮੇਜਰ ਕੰਮ ਇਸ ਪਰਿਵਾਰ ਨੇ ਵੀ ਰਿਸ਼ਤੇਦਾਰਾਂ ਸਾਹਿਬਾਨ ਦੀ ਮਦਦ ਦੇ ਨਾਲ ਕੀਤਾ।
ਇਲਾਕਾ ਵਾਸੀ ਦੇਖ ਰਹੇ ਹੋਣਗੇ ਕਿ ਜੋ ਇਹ ਲੰਬੀ ਕਤਾਰਾਂ ਲੱਗੀਆਂ ਨੇ, ਇਹ ਗ੍ਰੀਨੈਸ ਦੀ ਵਰਦੀ ਪਾਈ ਹੋਈ ਹੈ, ਇਹ ਵਲੰਟੀਅਰਸ, ਇਹ ਸਾਰਾ ਪਰਿਵਾਰ ਔਰ ਨਾਲ ਐਂਬੂਲੈਂਸ, ਔਰ ਇਹ ਨਾਰੇ ਲੱਗ ਰਹੇ ਨੇ ਕਿ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਸ਼ਰੀਰਦਾਨੀ ਸੱਚਖੰਡ ਵਾਸੀ ਮਾਤਾ ਬਲਵੰਤ ਕੌਰ ਇੰਸਾਂ ਅਮਰ ਰਹੇ, ਅਮਰ ਰਹੇ। ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸੱਚਖੰਡ ਵਾਸੀ ਤੇ ਸ਼ਰੀਰਦਾਨੀ, ਇਹ ਜੋ ਸ਼ਰੀਰ ਦਾਨ ਅੱਜ ਹੋਇਆ ਸਾਡੇ ਮਾਤਾ ਬਲਵੰਤ ਕੌਰ ਜੀ ਇੰਸਾਂ ਦੁਆਰਾ, ਜੋ ਪਰਿਵਾਰ ਦੁਆਰਾ ਕੀਤਾ।
ਅੱਜ ਸਾਡੇ 85 ਮੈਂਬਰ ਗੁਰਦੇਵ ਸਿੰਘ ਇੰਸਾਂ ਜੀ ਦੇ ਮਾਤਾ ਸਰੀਰਦਾਨੀ ਬਲਵੰਤ ਕੌਰ ਜੀ ਇੰਸਾਂ ਜੋ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੇ ਅੱਜ ਸਰੀਰਦਾਨ ਕੀਤਾ ਗਿਆ, ਜੋ ਕਿ ਬਰੇਲੀ ਵਿਖੇ MBBS ਦੇ ਬੱਚੇ ਸਟੂਡੈਂਟਸ ਹਨ। ਉਹਨਾਂ ਦੀ ਜੋ ਬੱਚੇ ਉਹ ਰਿਸਰਚ ਕਰਨਗੇ MBBS ਵਾਲੇ ਇਸ ਖੋਜ ਦੇ ਉੱਤੇ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੱਛਾ ਤੇ ਪਾਵਨ ਪ੍ਰੇਰਣਾ ਦੇ ਚੱਲਦੇ ਹੋਏ ਜੋ ਅੱਜ ਮਾਤਾ ਜੀ ਦਾ ਸਰੀਰਦਾਨ ਹੋਇਆ ਹੈ, ਇਹ ਬਹੁਤ ਹੀ ਡੇਰਾ ਸੱਚਾ ਸੌਦਾ ਦੀ ਇੱਕ ਲੰਬੀ ਸੋਚ ਹੈ ਕਿ ਜੋ ਅੱਜ ਕੱਲ੍ਹ ਜੋ ਬਹੁਤ ਹੀ ਖਤਰਨਾਕ ਬਿਮਾਰੀਆਂ ਸਾਡੇ ਸਮਾਜ ਵਿੱਚ ਆ ਰਹੀਆਂ ਹਨ, ਉਹ ਸਾਡੇ ਬੱਚੇ ਜੋ MBBS ਕਰਕੇ ਡਾਕਟਰ ਬਣਨਗੇ, ਉਹ ਇਸ ਸਰੀਰ ਦੇ ਉੱਤੇ ਰਿਸਰਚ ਕਰਨਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਚੰਗੇ ਡਾਕਟਰ ਬਣਨ। ਅਸੀਂ ਇਹਨਾਂ ਦਾ, ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪਰਿਵਾਰ ਦਾ ਵੀ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਮਾਲਕ ਇਹਨਾਂ ਨੂੰ ਸੇਵਾ ਸਿਮਰਨ ਪਰਮਾਰਥ ਦਾ ਬਲ ਬਖਸ਼ੇ ਔਰ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।